ਥਾਪੀ ਨਾ ਮਰਵਾਇਆ ਕਰੋ, ਫੁੜਕ ਫੁੜਕ ਕੁੱਟਦੇ ਆ ਰਾਤ ਨੂੰ ਉਹ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ All Rounder 855 ਤੇ। ਲੈ ਕੇ ਆਏ ਆ ਵੀਡੀਓ kabaddi tournament final result, ਜੋ ਕੱਲ 12 ਅਗਸਤ ਨੂੰ ਕਰਵਾਏ ਗਏ ਸਨ। ਉਸ ਤੋਂ ਪਹਿਲਾਂ ਜੇ ਤੁਸੀਂ ਇਸ YouTube channel ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜੇ ਤੁਸੀਂ ਇਹ ਵੀਡੀਓ Facebook ਦੇ ਜ਼ਰੀਏ ਦੇਖ ਰਹੇ ਆ ਤਾਂ Facebook page ਨੂੰ ਫੋਲੋ ਕਰ ਲਓ। ਤੇ ਆਪਾਂ ਹਰ ਰੋਜ਼ ਦੇ ਫਾਈਨਲ ਰਿਜ਼ਲਟਾਂ ਦੀ ਵੀਡੀਓ ਲੈ ਕੇ ਆਉਂਦੇ ਆ। ਪਹਿਲੇ kabaddi tournament ਦੀ ਗੱਲ ਕਰੀਏ ਤਾਂ ਪਹਿਲਾ kabaddi tournament ਮੋਹਨਪੁਰ ਤਰਨਤਾਰਨ ਦੇ ਵਿੱਚ ਕਰਵਾਇਆ ਗਿਆ ਸੀ ਤੇ ਉੱਥੇ ਢੰਡ ਤੇ ਰੱਤਾ ਕੁੱਦਾ ਦੀਆਂ ਟੀਮਾਂ ਦੇ ਵਿਚਕਾਰ ਸ਼ੋਅ ਮੈਚ ਕਰਵਾਇਆ ਗਿਆ ਸੀ ਤੇ ਇਹਦੇ ਵਿੱਚੋਂ ਰੱਤਾ ਕੁੱਦਾ ਦੀ ਟੀਮ ਫਸਟ ਰਹੀ ਤੇ ਢੰਡ ਦੀ ਟੀਮ ਸੈਕੰਡ। ਅੱਗੇ ਗੱਲ ਕਰਦੇ ਹਾਂ ਰਾਮਪੁਰਾ ਫਿਰੋਜ਼ਪੁਰ kabaddi tournament ਦੇ ਫਾਈਨਲ ਰਿਜ਼ਲਟ ਦੀ ਤੇ ਉੱਥੇ ਫਰੰਦੀਪੁਰ ਤੇ ਮਾਲਵੇ ਦੀਆਂ ਟੀਮਾਂ ਦੇ ਵਿਚਕਾਰ ਸ਼ੋਅ ਮੈਚ ਕਰਵਾਇਆ ਗਿਆ ਸੀ ਤੇ ਇਹਦੇ ਵਿੱਚੋਂ ਮਾਲਵੇ ਦੀ ਟੀਮ ਫਸਟ ਰਹੀ ਤੇ ਫਰੰਦੀਪੁਰ ਦੀ ਟੀਮ ਸੈਕੰਡ। ਅੱਗੇ ਗੱਲ ਕਰਦੇ ਹਾਂ ਬੁੱਗਾ ਤਰਨਤਾਰਨ kabaddi tournament ਦੇ ਫਾਈਨਲ ਰਿਜ਼ਲਟ ਦੀ ਤੇ ਉੱਥੇ ਫਰੰਦੀਪੁਰ ਤੇ ਤੇਜਾ ਸਿੰਘ ਵਾਲੇ ਦੀਆਂ ਟੀਮਾਂ ਦੇ ਵਿਚਕਾਰ ਸ਼ੋਅ ਮੈਚ ਕਰਵਾਇਆ ਗਿਆ ਸੀ ਤੇ ਇਹਦੇ ਵਿੱਚੋਂ ਤੇਜਾ ਸਿੰਘ ਵਾਲਾ ਦੀ ਟੀਮ ਫਸਟ ਰਹੀ ਤੇ ਫਰੰਦੀਪੁਰ ਦੀ ਟੀਮ ਸੈਕੰਡ। ਤੇ ਹਾਂਜੀ, ਇਹ ਸੀ ਕੱਲ ਦੇ ਕਬੱਡੀ ਕੱਪਾਂ ਦਾ ਫਾਈਨਲ ਰਿਜ਼ਲਟ ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਤੇ kabaddi ਦੀਆਂ ਇਸੇ ਤਰ੍ਹਾਂ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਇਸ YouTube channel ਨੂੰ ਸਬਸਕ੍ਰਾਈਬ ਕਰਨਾ ਤੇ Facebook page ਨੂੰ ਫੋਲੋ ਕਰਨਾ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।